ਨੋਟਬੰਦੀ ਦਾ ਅਸਰ ਪੰਜਾਬ ਦੇ ਪਿੰਡਾਂ ਤੇ ਕੀ ਹੈ, ਪੰਜਾਬ ਦੇ ਕਿਸਾਨਾਂ ਤੇ ਕੀ ਹੈ, ਜਾਣਨ ਦੇ ਲਈ ਅਸੀਂ ਚੰਡੀਗੜ੍ਹ ਤੋਂ ਦੂਰ ਵਡਾਲੀ ਆਲਾ ਸਿੰਘ ਪਿੰਡ 'ਚ ਪਹੁੰਚੇ ਹਾਂ, ਜਿੱਥੇ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸਾਨਾਂ ਤੇ ਕੀ ਅਸਰ ਪੈ ਰਿਹਾ। ਅਸੀਂ ਇੱਕ ਦੁਕਾਨ 'ਚ ਪਹੁੰਚੇ ਹਾਂ ਜਿਹੜੀ ਕੀਟਨਾਸ਼ਕਾਂ ਦੀ ਦੁਕਾਨ ਆ, ਰੇਹਾਂ ਸਪਰੇਹਾਂ ਦੀ, ਪਿੰਡਾਂ ਦੀ ਜ਼ੁਬਾਨ 'ਚ ਕਹਿਣਾ ਹੋਵੇ ਤਾਂ ਰੇਹਾਂ ਸਪਰੇਹਾਂ ਦੀ ਦੁਕਾਨ, ਕਿਸਾਨਾਂ ਦੀ ਜ਼ੁਬਾਨ 'ਚ ਕਹਿਣਾ ਹੋਵੇ ਤਾਂ ਇਹ ਦੁਕਾਨ ਆ। ਇਸ ਦੁਕਾਨ ਦੇ ਮਾਲਕ ਨਾਲ ਅਸੀਂ ਗੱਲ ਕਰਾਂਗੇ ਕਿ ਕਿਸਾਨ ਕਿੰਨੇ ਕੁ ਉਹਨਾਂ ਕੋਲ ਆਉਂਦੇ ਨੇ, ਕਿੰਨੇ ਕੁ ਘਟੇ ਨੇ, ਕਿਉਂਕਿ ਇਸ ਸੀਜ਼ਨ 'ਚ ਆਮ ਤੌਰ ਦੇ ਉੱਤੇ ਜੋ ਕਣਕ ਦੇ ਉੱਤੇ ਖਾਸ ਤੌਰ ਤੇ ਸਪਰੇਅ ਵੀ ਹੁੰਦੀ ਹੈ, ਰੇਹ ਵੀ ਪੈਂਦਾ, ਤਾਂ ਕਣਕ ਦੇ ਕਿਸਾਨ ਕਿੰਨੇ ਕੁ ਆ ਰਹੇ ਇਹਨਾਂ ਕੋਲੇ ਜਿਨ੍ਹਾਂ ਨੇ ਕਣਕ ਬੀਜੀ ਹੈ। ਸਾਡੇ ਨਾਲ ਗੁਰਪ੍ਰੀਤ ਸਿੰਘ ਨੇ ਇਸ ਦੁਕਾਨ ਦੇ ਮਾਲਕ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਦੱਸੋ, ਸੇਲ ਕਿੰਨੀ ਘਟੀ ਆ? ਪਹਿਲਾਂ ਕਿੰਨੀ ਸੇਲ ਸੀ, ਹੁਣ ਕਿੰਨੀ ਘਟ ਗਈ?
ਸੇਲ ਤਾਂ ਕਾਫੀ ਘੱਟ ਗਈ, 50% ਦਾ ਸੇਲ ਘੱਟ ਗਈ ਆ।
ਹੂੰ ਹੂੰ ਹੂੰ
ਹਾਂਜੀ, ਤੇ ਜੋ ਵੀ ਸੇਲ ਹੋ ਰਹੀ ਆ ਉਹ ਵੀ ਉਧਾਰ ਹੋ ਰਹੀ ਆ, ਖਾਸ ਜ਼ਿਮੀਂਦਾਰਾਂ ਨਾਲ ਉਧਾਰ ਕਰ ਰਹੇ ਹਾਂ।
ਹੂੰ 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 ਤੇ ਪਹਿਲਾਂ ਕਿੰਨੀ ਸੇਲ ਸੀ, ਹੁਣ ਕਿੰਨੀ ਸੇਲ ਆ ਗਈ?
ਸੇਲ ਤਾਂ ਸਾਡੀ ਸੀਜ਼ਨ ਹੀ ਹੁੰਦੀ ਆ, ਅੱਜ ਕੱਲ੍ਹ ਜਿਕਣਾ ਸੀਜ਼ਨ ਚੱਲਦਾ, ਸਪਰੇਹਾਂ ਦਾ ਹੁਣ ਸੀਜ਼ਨ ਸ਼ੁਰੂ ਹੋ ਗਿਆ, ਗਾਹਕ ਹਜੇ ਆ ਨਹੀਂ ਰਿਹਾ, ਗਾਹਕ ਬੈਂਕਾਂ ਮੂਹਰੇ ਖੜ੍ਹਾ ਸਾਡਾ।
ਹੂੰ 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 ਤੇ ਕਿਸਾਨ ਕੀ ਕਹਿੰਦੇ ਨੇ? ਤੁਹਾਡੇ ਕੋਲ ਤਾਂ ਕਿਸਾਨ ਆਉਂਦੇ ਹੋਣਗੇ ਲਗਾਤਾਰ, ਕਿਸਾਨ ਕੀ ਕਹਿ ਰਹੇ?
ਕਿਸਾਨ ਹਜੇ ਕਹਿ ਰਹੇ ਆ ਵੀ ਸਾਨੂੰ ਹਜੇ ਪੈਸਾ ਨਹੀਂ ਮਿਲ ਰਿਹਾ, ਜੇ ਪੈਸਾ ਘੱਟ ਮਿਲ ਰਿਹਾ, ਹੁਣ ਬੈਂਕਾਂ 'ਚ ਲਾਈਨ 'ਚ ਖੜ੍ਹ ਕੇ 2-2 ਹਜ਼ਾਰ ਰੁਪਏ ਮਿਲ ਰਿਹਾ।
ਹੂੰ ਹੂੰ ਤੇ ਓਵਰਆਲ ਟੋਟੈਲਿਟੀ 'ਚ ਜੋ ਦੇਖਣਾ ਹੋਵੇ ਤਾਂ ਕੁਲਾਤਮਕ ਤੌਰ ਤੇ ਕਿਸਾਨੀ ਤੇ ਕਿੰਨਾ ਕੁ ਅਸਰ ਪਿਆ ਇਸ ਗੱਲ ਦਾ?
ਕਿਸਾਨੀ 'ਤੇ ਕਾਫੀ ਅਸਰ ਪਿਆ, ਲੇਟ ਹੋ ਰਿਹਾ ਕੰਮ। ਜੋ ਵੀ ਹੁਣ ਇਹ ਮਾੜਾ ਮੋਟਾ ਕਰਨਾ ਚਾਹੁੰਦੇ ਆ, ਹੁਣ ਸਾਡੇ ਕੋਲ ਉਧਾਰ ਗੱਲ ਮਾੜਾ ਮੋਟਾ ਐਡਜਸਟਮੈਂਟ ਅਸੀਂ ਕਰਦੇ ਹਾਂ, ਉਧਾਰ ਦਿੰਦੇ ਜ਼ਿਮੀਂਦਾਰ ਨੂੰ ਫਿਰ।
ਹੂੰ ਰੇਹ ਸਪਰੇ ਚੁੱਕਦੇ ਤਾਂ ਹੈਗੇ ਨੇ, ਪਰ ਤੁਹਾਨੂੰ ਪੈਸੇ ਨਹੀਂ ਦਿੰਦੇ।
ਹਾਂਜੀ, ਪੈਸੇ ਨਹੀਂ ਦਿੰਦੇ ਹੈਗੇ ਜੀ, ਹੁਣ ਦੇਣਾ ਪੈਂਦਾ ਜੋ ਜੁੜੇ ਹੋਏ ਆ ਪੱਕੇ ਗਾਹਕ, ਜੋ ਪੁਰਾਣੇ ਗਾਹਕ ਜੁੜੇ ਵੇ ਉਹਨਾਂ ਗੱਲ ਆਪਾਂ ਨੂੰ ਕਰਨਾ ਪੈਂਦਾ।
ਕਿਹਾ ਜਾਂਦਾ ਕਿ ਆਨਲਾਈਨ ਕੈਸ਼ਲੈਸ ਇਕਨੋਮੀ ਬਣਾ ਦਿਓ, ਆਨਲਾਈਨ ਟ੍ਰਾਂਸਫਰ ਕਰ ਦਿਓ। ਕਿਸਾਨਾਂ ਕੋਲ ਇੰਨਾ ਸਿਸਟਮ ਹੈ ਕਿ ਉਹ ਆਨਲਾਈਨ ਤੁਹਾਨੂੰ ਕਰ ਦੇਣ ਟ੍ਰਾਂਸਫਰ?
ਨਹੀਂ ਜੀ, ਜ਼ਿਮੀਂਦਾਰਾਂ ਕੋਲ ਕੋਈ ਨਹੀਂ ਹੈ। ਜੇ ਕਿਸੇ ਤੋਂ ਕਰਾਉਣੇ ਵੀ ਪੈਂਦੇ ਆ, ਜ਼ਿਮੀਂਦਾਰ ਦੇ ਨਾਲ ਬੈਂਕ 'ਚ ਸਾਨੂੰ ਜਾਣਾ ਪੈਂਦਾ, ਨਾਲ ਜਾ ਕੇ ਫਿਰ ਮਾੜਾ ਮੋਟਾ ਉਹ ਵੀ 3 ਵਜੇ ਤੋਂ ਨੇੜੇ ਤੇੜੇ ਜਾਣਾ ਪੈਂਦਾ, ਪਹਿਲਾਂ ਤਾਂ ਬੜੇ ਨਹੀਂ ਹੁੰਦਾ ਬੈਂਕ ਦੇ ਵਿੱਚ।
ਦੇਸ਼ ਦਾ ਪੇਟੀਐਮ ਦੀ ਗੱਲ ਹੁੰਦੀ ਹੈ ਨਾ ਕਿ ਪੇਟੀਐਮ ਤੋਂ ਕਰ ਦਿਓ ਸਾਰੀ, ਜੋ ਪੇਟੀਐਮ ਕੋਈ ਵਰਤਦਾ ਇੱਥੇ ਪੂਰੇ ਪਿੰਡ 'ਚ ਕੋਈ ਕਿਸਾਨ ਪੇਟੀਐਮ ਵਰਤਦਾ?
ਫਿਰ
ਤੁਸੀਂ ਵਰਤਦੇ ਹੋ?
ਨਹੀਂ, ਨਹੀਂ ਜੀ, ਕੋਈ ਪੇਟੀਐਮ ਨਹੀਂ ਵਰਤਦਾ ਹੈਗਾ।
ਹੂੰ
ਪੇਟੀਐਮ ਦਾ ਤਾਂ ਹਜੇ ਜ਼ਿਮੀਂਦਾਰਾਂ ਨੂੰ ਕਿਆ ਪਤਾ ਜੀ, ਸਿਆਣੇ ਬਜ਼ੁਰਗਾਂ ਦਾ ਜਮ੍ਹਾਂ ਹੀ ਨਹੀਂ ਪਤਾ ਹਜੇ, ਨਵੇਂ ਉਹਨਾਂ ਦੇ ਨਵੀਂ ਜਨਰੇਸ਼ਨ ਨੂੰ ਹਜੇ ਮਾੜਾ ਮੋਟਾ ਪਤਾ ਹੈ।
ਪਰ ਕੋਈ ਕਿਸੇ ਨੇ ਨਾ ਤੁਸੀਂ ਪੇਟੀਐਮ ਯੂਜ਼ ਕਰਦੇ ਹੋ ਨਾ ਕਿਸਾਨ।
ਬਾਕੀ ਨਹੀਂ ਜੀ, ਅਸੀਂ ਕੋਈ ਨਹੀਂ ਕਰਦੇ ਹੈਗੇ ਜੀ, ਕਿਉਂਕਿ ਸਾਡੇ ਕੋਲ ਪੇਟੀਐਮ ਰਾਹੀਂ ਪੇਮੈਂਟ ਹੀ ਨਹੀਂ ਆਉਂਦੀ। ਜੇ ਕੋਈ ਸਾਨੂੰ ਪੇਮੈਂਟ ਦਊਗਾ, ਆਊਗਾ ਤਾਂ ਹੀ ਅਸੀਂ ਕਰੂੰਗੇ, ਕੈਸ਼ ਹੀ ਨਹੀਂ।
ਬੀਜੇਪੀ ਦੇ ਸਮਰਥਕ ਕਹਿੰਦੇ ਨੇ ਕਿ ਲੋਕ ਐਵੇਂ ਰੌਲਾ ਪਾਈ ਜਾਂਦੇ ਨੇ, ਮੋਦੀ ਸਾਹਿਬ ਨੇ ਇੰਨਾ ਵਧੀਆ ਫੈਸਲਾ ਲਿਆ, ਵਿਰੋਧ ਕਰ ਰਹੇ ਨੇ ਲੋਕ, ਕਿਸਾਨਾਂ ਨੂੰ ਵਿਰੋਧ ਨਹੀਂ ਕਰਨਾ ਚਾਹੀਦਾ। ਤੁਹਾਨੂੰ ਕੀ ਲੱਗਦਾ ਹੈਗਾ, ਜਿਹੜਾ ਵਿਰੋਧ ਆ ਉਹ ਜਾਇਜ਼ ਆ ਲੋਕਾਂ ਦਾ ਜਾਂ ਕੋਈ ਏਜੰਡੇ ਤਹਿਤ ਹੋ ਰਿਹਾ?
ਨਹੀਂ, ਵਿਰੋਧ ਤਾਂ ਤਾਂ ਹੋ ਰਿਹਾ ਨਾ ਵੀ ਕੈਸ਼ ਨਹੀਂ ਹੈ ਮਾਰਕੀਟ ਦੇ ਵਿੱਚ। ਉਹਨਾਂ ਨੂੰ ਪਹਿਲਾਂ ਇਹ ਸਾਲ ਪਹਿਲਾਂ ਜਿੱਕਣਾ ਖਾਤੇ ਖੋਲ੍ਹੇ ਤੇ ਇਹਨਾਂ ਨੂੰ ਪਹਿਲਾਂ ATM ਦਿੰਦੇ, ਕ੍ਰੈਡਿਟ ਕਾਰਡ ਦਿੰਦੇ, ਉਹ ਯੂਜ਼ ਕਰਨਾ ਸਿਖਾਉਂਦੇ, ਫਿਰ ਹੀ ਕੋਈ ਕੁਛ ਕਰਦੇ। ਪਹਿਲਾਂ ਇੱਕ ਸਾਲ ਪਹਿਲਾਂ ਜੋ ਬਣਾਇਆ ਤਾ, ਜੋ ਮਸ਼ੀਨਾਂ ਤੀ, ਹੁਣ ਸਾਡੇ ਕੋਲ ਕਹਿੰਦੇ ਮਸ਼ੀਨਾਂ ਰੱਖੋ, ਮਸ਼ੀਨਾਂ ਤਾਂ ਹੁਣ ਵੀ ਨਹੀਂ ਹੈ। ਅਸੀਂ ਕੈਸ਼ ਕਿੱਕਣਾ ਲਵਾਂਗੇ? ਕਹਿੰਦੇ ਜੀ ਉਹ
ਸਵੈਪ ਮਸ਼ੀਨਾਂ ਕਹਿ ਰਹੇ ਆ।
ਸਵੈਪ ਮਸ਼ੀਨਾਂ, ਹਾਂਜੀ ਹਾਂ, ਸਵੈਪ ਮਸ਼ੀਨਾਂ ਜੇ ਹੋਣਗੀਆਂ ਤਾਂ ਹੀ ਆ ਜੀ, ਕੋਈ ਬੈਂਕ ਦੇ ਨਹੀਂ ਰਿਹਾ ਸਵੈਪ ਮਸ਼ੀਨ।
ਤੁਸੀਂ ਗਏ ਸੀ ਸਵੈਪ ਮਸ਼ੀਨ ਲੈਣ?
ਹਾਂਜੀ ਹਾਂ, PNB bank 'ਚ ਗਏ ਤੇ ਜੀ, ਉਹਨਾਂ ਨੇ ਕੋਈ ਉਹ ਨਹੀਂ ਰਿਸਪਾਂਸ ਦਿਆ, ਕਹਿੰਦੇ ਵੀ ਹਜੇ ਦੇਖਦੇ ਹਾਂ, ਆਓ ਜੀ।
2000 ਦੇ ਨੋਟ ਦੀ ਪ੍ਰੋਬਲਮ ਆ ਰਹੀ ਆ, ਉਹ ਵੀ ਨਹੀਂ?
ਹਾਂਜੀ ਆ ਰਹੀ ਹੈ ਜੀ, ਕੋਈ ਯੂਰੀਆ ਥੈਲਾ ਲੈਣ ਆਉਂਦਾ ਜੀ, 2000 ਦਾ ਨੋਟ ਲੈ ਕੇ ਆ ਜਾਂਦਾ, ਇੱਕ ਥੈਲੇ ਨੂੰ ਕਿੱਥੇ ਸੀ ਉਹ ਤੋੜੀਏ, ਬਹੁਤ ਔਖਾ ਹੋ ਜਾਂਦਾ ਉਹ।
ਤਾਂ ਤੁਸੀਂ ਦੇਖ ਸਕਦੇ ਹੋ ਕਿਸਾਨੀ ਤੇ ਵੀ ਅਸਰ ਆ ਔਰ ਕਿਸਾਨੀ ਦੇ ਧੰਦਿਆਂ ਤੇ। ਇਹ ਕਿਸਾਨੀ ਨਾਲ ਜੁੜਿਆ ਹੋਇਆ ਧੰਦਾ, ਪੰਜਾਬ ਦੇ ਅੰਦਰ ਕਿਸਾਨੀ ਵੱਡੇ ਪੱਧਰ ਦੇ ਉੱਤੇ ਕਿੱਤਾ ਗਾ ਔਰ ਕਿਸਾਨ ਰੇਹ ਸਪਰੇ ਵਰਤਦੇ ਨੇ, ਖਾਸ ਤੌਰ ਦੇ ਉੱਤੇ ਉਦੋਂ ਵਰਤਦੇ ਨੇ ਜਦੋਂ ਸੀਜ਼ਨ ਹੁੰਦਾ ਗਾ। ਜਿਵੇਂ ਹੁਣ ਕਣਕ ਬੀਜੀ ਹੋਈ ਆ ਪੰਜਾਬ 'ਚ, ਤਾਂ ਕਣਕ ਦੇ ਸੀਜ਼ਨ 'ਚ ਰੇਹ ਤੇ ਸਪਰੇਅ ਦੀ ਵਰਤੋਂ ਹੁੰਦੀ ਹੈ। ਹਾਲਾਂਕਿ ਕੀਟਨਾਸ਼ਕਾਂ ਦੇ ਵਿਰੋਧ 'ਚ ਬੜੀ ਲਹਿਰ ਚੱਲਦੀ ਹੈ ਕਿ ਵਰਤੋਂ ਨਹੀਂ ਹੋਣੀ ਚਾਹੀਦੀ, ਬਿਮਾਰੀਆਂ ਲੱਗ ਰਹੀਆਂ ਨੇ, ਪਰ ਵੱਡੇ ਪੱਧਰ ਦੇ ਉੱਤੇ ਕੀਟਨਾਸ਼ਕ ਤੇ ਰੇਹਾਂ ਦੀ ਵਰਤੋਂ ਹੁੰਦੀ ਹੈ। ਉਹਨੂੰ ਲੈਣ ਲਈ ਕਿਸਾਨਾਂ ਕੋਲ ਪੈਸੇ ਨਹੀਂ, ਕੈਸ਼ ਹੈ ਨਹੀਂ, ਤਾਂ ਇਹ ਕਹਿ ਰਹੇ ਨੇ ਕਿ ਸਾਨੂੰ ਉਧਾਰ ਦੇਣਾ ਪੈ ਰਿਹਾ ਫਿਲਹਾਲ, ਨਹੀਂ ਸਾਡੀ ਵੀ ਇਕਨੋਮੀ ਵਧੀਆ ਚੱਲਦੀ ਸੀ ਤੇ ਕਿਸਾਨ ਪੈਸੇ ਵੀ ਲਿਆਉਂਦੇ ਸੀ, ਪਰ ਨੋਟਬੰਦੀ ਦਾ ਅਸਰ ਹੈ ਕਿ ਕਿਸਾਨੀ ਨਾਲ ਜੁੜੇ ਹੋਏ ਧੰਦੇ ਵੀ ਪ੍ਰਭਾਵਿਤ ਹੋਏ ਨੇ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, Wadali ਆਲਾ ਸਿੰਘ।